ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜ ਗੁਰਬੀਰ ਸਿੰਘ CHAHAL, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਗ੍ਰਹਿਣੀ ਬਾਰੇ, IRRITABLE BOWEL SYNDROME ਬਾਰੇ। ਆਯੁਰਵੇਦ ਦੇ ਵਿੱਚ IBS ਨੂੰ ਸੰਗ੍ਰਹਿਣੀ, ਗ੍ਰਹਿਣੀ ਰੋਗ ਜਾਂ ਗ੍ਰਹਿਣੀ ਦੋਸ਼ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਦੇ ਵਿੱਚ ਇਨਸਾਨ ਨੂੰ ਪੇਟ ਪੂਰੀ ਤਰ੍ਹਾਂ ਸਾਫ਼ ਹੋਇਆ ਮਹਿਸੂਸ ਨਹੀਂ ਹੁੰਦਾ। ਹਰ ਸਮੇਂ ਇਨਸਾਨ ਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਉਸ ਦਾ ਪੇਟ ਪੂਰੀ ਤਰ੍ਹਾਂ ਸਾਫ਼ ਨਹੀਂ ਹੋ ਪਾਇਆ। ਪੇਟ ਦੇ ਵਿੱਚ ਇੱਕਦਮ ਦਰਦ ਉੱਠਦਾ ਹੈ, ਜੋ ਕਿ ਮਲ ਤਿਆਗਣ ਤੋਂ ਬਾਅਦ ਹੀ ਹਟਦਾ ਹੈ। ਇਨਸਾਨ ਨੂੰ ਇੱਕਦਮ ਤਿੱਖਾ ਦਰਦ ਮਹਿਸੂਸ ਹੁੰਦਾ ਹੈ। ਜਦੋਂ ਇਨਸਾਨ ਦੇ ਪੇਟ ਦੇ ਵਿੱਚ ਦਰਦ ਹੁੰਦਾ ਹੈ, ਜਦੋਂ ਇਨਸਾਨ ਮਲ ਤਿਆਗ ਕਰਦਾ ਹੈ, ਉਸ ਤੋਂ ਬਾਅਦ ਉਸ ਦਾ ਪੇਟ ਦਰਦ ਹਟ ਜਾਂਦਾ ਹੈ। Sign and symptoms: ਇਨਸਾਨ ਦੇ ਪੇਟ ਦੇ ਨਿਚਲੇ ਹਿੱਸੇ ਵਿੱਚ ਤਿੱਖਾ ਦਰਦ ਮਹਿਸੂਸ ਹੁੰਦਾ ਹੈ, ਜੋ ਕਿ ਜਦੋਂ ਇਨਸਾਨ ਮਲ ਦਾ ਤਿਆਗ ਕਰ ਲੈਂਦਾ ਹੈ, ਉਸ ਤੋਂ ਬਾਅਦ ਇਨਸਾਨ ਦੇ ਦਰਦ ਹੋਣਾ ਹਟ ਜਾਂਦਾ ਹੈ। ਕਬਜ਼, ਲੂਜ਼ ਮੋਸ਼ਨ, ਪੇਟ ਦੇ ਵਿੱਚ ਭਾਰੀਪਣ ਮਹਿਸੂਸ ਹੁੰਦਾ ਹੈ। ਇਨਸਾਨ ਨੂੰ ਬਾਰ-ਬਾਰ ਮਲ ਤਿਆਗ ਕਰਨ ਦੀ ਇੱਛਾ ਹੁੰਦੀ ਹੈ। ਪੇਟ ਦੇ ਵਿੱਚ ਫੁਲਾਵਟ ਮਹਿਸੂਸ ਹੁੰਦੀ ਹੈ। ਪੇਟ ਗੈਸ ਨਾਲ ਭਰਿਆ ਹੈ ਮਹਿਸੂਸ ਹੁੰਦਾ ਹੈ। ਜੀ ਕੱਚਾ ਹੁੰਦਾ ਹੈ। ਛਾਤੀ ਦੇ ਵਿੱਚ ਇਨਸਾਨ ਨੂੰ ਦਰਦ ਮਹਿਸੂਸ ਹੁੰਦਾ ਹੈ। ਹਰ ਸਮੇਂ ਇਨਸਾਨ ਥਕਾਵਟ ਮਹਿਸੂਸ ਕਰਦਾ ਹੈ। ਭੁੱਖ ਘੱਟ ਲੱਗਦੀ ਹੈ। ਇਨਸਾਨ ਚਿੜਚਿੜਾ ਹੋ ਜਾਂਦਾ ਹੈ। ਕੁਝ ਵੀ ਖਾਣ ਨੂੰ ਇਨਸਾਨ ਦਾ ਦਿਲ ਨਹੀਂ ਕਰਦਾ। ਸਿਰ ਦਰਦ, ਇਨਸਾਨ ਸਟ੍ਰੈਸ ਦੇ ਵਿੱਚ ਰਹਿੰਦਾ ਹੈ। ਇਨਸਾਨ ਨੂੰ ਭੁੱਖ ਨਹੀਂ ਲੱਗਦੀ। ਇਨਸਾਨ ਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ। ਬਾਰ-ਬਾਰ ਇਨਸਾਨ ਦੀ ਨੀਂਦ ਖੁੱਲ੍ਹ ਜਾਂਦੀ ਹੈ। ਇਨਸਾਨ ਪ੍ਰੋਪਰਲੀ ਨੀਂਦ ਨਹੀਂ ਲੈ ਪਾਉਂਦਾ। Diarrhoea, constipation, severe abdominal pain, nausea, heartburn, chest pain, pain in abdominal region, irritability, fatigue, anxiety, depression, smelly stool, dry mouth, anxiety, sleep disturbances, food intolerance. Causes of IBS: ਗਲਤ ਖਾਣਾ ਖਾਣਾ, ਸਮੇਂ ਸਿਰ ਭੋਜਨ ਦਾ ਗ੍ਰਹਿਣ ਨਾ ਕਰਨਾ, ਅਤੀ ਗੁਰੂ ਅਤੀ ਰੂਕਸ਼ ਭੋਜਨ ਦਾ ਜ਼ਿਆਦਾ ਸੇਵਨ ਕਰਨਾ, ਫਾਸਟ ਫੂਡ ਦਾ ਸੇਵਨ ਕਰਨਾ, ਐਲਕੋਹਲ ਦਾ ਯੂਜ਼ ਕਰਨਾ, ਬੇਲੋੜੀਆਂ ਦਵਾਈਆਂ ਦੀ ਅਤੀ ਵਰਤੋਂ ਕਰਨਾ, ਹਰ ਸਮੇਂ ਚਿੰਤਾ ਵਿੱਚ ਰਹਿਣਾ। ਜੇਕਰ ਕੋਈ ਇਨਸਾਨ ਡਿਪਰੈਸ਼ਨ ਦਾ ਸ਼ਿਕਾਰ ਹੈ ਤਾਂ ਉਹਦੇ ਵਿੱਚ IBS ਅਕਸਰ ਹੀ ਦੇਖਣ ਨੂੰ ਮਿਲਦਾ ਹੈ। ਸਿਗਰਟ ਸਮੋਕਿੰਗ ਕਰਨਾ, ਜੈਨੇਟਿਕ ਹਿਸਟਰੀ ਹੋਣਾ। ਜੇਕਰ ਪਰਿਵਾਰ ਦੇ ਵਿੱਚ ਕੋਈ ਇਨਸਾਨ IBS ਤੋਂ ਗ੍ਰਸਤ ਹੈ ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਚਾਂਸਸ ਹਨ ਕਿ ਉਹਨਾਂ ਦੇ ਬੱਚਿਆਂ ਦੇ ਵਿੱਚ ਵੀ IBS ਦੀ ਪ੍ਰੋਬਲਮ ਹੋ ਸਕਦੀ ਹੈ। ਅਤੀ ਗੁਰੂ ਭੋਜਨ ਦਾ ਬਹੁਤ ਜ਼ਿਆਦਾ ਸੇਵਨ ਕਰਨਾ, ਜ਼ਿਆਦਾ ਠੰਡੇ ਅਤੇ ਤਰਲ ਪਦਾਰਥਾਂ ਦੀ ਅਤੀ ਵਰਤੋਂ ਕਰਨਾ, ਸਰੀਰਕ ਅਤੇ ਮਾਨਸਿਕ ਤਣਾਅ ਦੇ ਵਿੱਚ ਹੋਣਾ, ਕਿਸੇ ਤਰ੍ਹਾਂ ਦੇ ਫੂਡ ਆਰਟੀਕਲਸ ਤੋਂ ਐਲਰਜਿਕ ਹੋਣਾ। Risk factors: improper eating, alcohol ਦੀ ਵਰਤੋਂ ਕਰਨਾ, ਨੈਚੁਰਲ ਅਰਜਿਸ ਨੂੰ ਰੋਕਣਾ, ਖਾਣਾ ਖਾਣ ਤੋਂ ਬਾਅਦ ਇੱਕਦਮ ਐਕਸਰਸਾਈਜ਼ ਕਰਨਾ, ਡਾਈਜੈਸਟਿਵ ਸਿਸਟਮ ਦੀ ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ ਤੋਂ ਗ੍ਰਸਤ ਹੋਣਾ। ਬੇਸਿਕ ਕਾਜ਼ਸ ਆਫ IBS, ਨਿਦਾਨ according to Ayurveda: poor nutrition, use of heavy foods, ਜ਼ਿਆਦਾ ਮਾਤਰਾ ਦੇ ਵਿੱਚ ਤਰਲ ਪਦਾਰਥਾਂ ਦੀ ਵਰਤੋਂ ਕਰਨਾ, ਜ਼ਿਆਦਾ ਠੰਡੇ ਪਦਾਰਥਾਂ ਦੀ ਵਰਤੋਂ ਕਰਨਾ, ਪਾਚਨ ਸ਼ਕਤੀ ਦਾ ਸਲੋ ਹੋ ਜਾਣ ਦੇ ਕਾਰਨ, ਸਰੀਰਕ ਅਤੇ ਮਾਨਸਿਕ ਤਣਾਅ ਤੋਂ ਗ੍ਰਸਤ ਹੋਣ ਦੇ ਕਾਰਨ, ਖਾਣੇ ਤੋਂ ਕਿਸੇ ਤਰ੍ਹਾਂ ਦੀ ਐਲਰਜੀ ਤੋਂ ਗ੍ਰਸਤ ਹੋਣ ਦੇ ਕਾਰਨ, ਸਹੀ ਸਮੇਂ ਤੇ ਭੋਜਨ ਦਾ ਗ੍ਰਹਿਣ ਨਾ ਕਰਨ ਕਰਕੇ, ਇਹਨਾਂ ਕਾਰਨਾਂ ਕਰਕੇ ਇਨਸਾਨ IBS ਤੋਂ ਗ੍ਰਸਤ ਹੋ ਜਾਂਦਾ ਹੈ। ਟਾਈਪਸ ਆਫ IBS: ਕਬਜ਼ ਦੇ ਨਾਲ IBS, ਦਸਤ ਦੇ ਨਾਲ IBS, ਮਿਸ਼ਰਿਤ IBS। Types of IBS: IBS with constipation, IBS with diarrhea, IBS with mixed bowel habit, ਕਿਸੇ ਤਰ੍ਹਾਂ ਦੀ ਇਨਫੈਕਸ਼ਨ ਤੋਂ ਗ੍ਰਸਤ ਹੋਣ ਤੋਂ ਬਾਅਦ ਹੋਣ ਵਾਲੀ IBS, post infectious IBS। Types of IBS according to Ayurveda. Ayurveda ਦੇ ਅਨੁਸਾਰ ਗ੍ਰਹਿਣੀ ਪੰਜ ਤਰ੍ਹਾਂ ਦੀ ਹੁੰਦੀ ਹੈ: ਵਾਤਜ, ਪਿੱਤਜ, ਕਫਜ, ਸਨੀਪਾਤਜ ਅਤੇ ਆਮਜ ਗ੍ਰਹਿਣੀ। ਵਾਤਜ ਗ੍ਰਹਿਣੀ: ਵਾਤ ਦੀ ਵ੍ਰਿੱਧੀ ਹੋਣ ਕਰਕੇ ਇਨਸਾਨ ਵਾਤਜ ਗ੍ਰਹਿਣੀ ਤੋਂ ਗ੍ਰਸਤ ਹੋ ਜਾਂਦਾ ਹੈ। Sign and symptoms of a person suffering from ਵਾਤਜ ਗ੍ਰਹਿਣੀ। ਵਾਤਜ ਗ੍ਰਹਿਣੀ ਤੋਂ ਗ੍ਰਸਤ ਇਨਸਾਨ ਦੇ ਵਿੱਚ ਕਿਹੜੇ-ਕਿਹੜੇ ਲੱਛਣ ਪਾਏ ਜਾਂਦੇ ਹਨ? ਇਨਸਾਨ ਦੇ ਮੂੰਹ ਅਤੇ ਗਲੇ ਦੇ ਵਿੱਚ ਖੁਸ਼ਕੀ ਹੋ ਜਾਂਦੀ ਹੈ, ਬਹੁਤ ਜ਼ਿਆਦਾ ਭੁੱਖ ਅਤੇ ਪਿਆਸ ਲੱਗਦੀ ਹੈ, ਅੱਖਾਂ ਅੱਗੇ ਹਨੇਰਾ ਮਹਿਸੂਸ ਹੁੰਦਾ ਹੈ, ਕੰਨਾਂ ਵਿੱਚ ਆਵਾਜ਼ਾਂ ਸੁਣਾਈ ਦਿੰਦੀਆਂ ਹਨ, ਇਨਸਾਨ ਟੈਨਾਈਟਸ ਦੀ ਬਿਮਾਰੀ ਤੋਂ ਗ੍ਰਸਤ ਹੋ ਜਾਂਦਾ ਹੈ, ਇਨਸਾਨ ਦੀ ਛਾਤੀ ਅਤੇ ਕਮਰ ਦੇ ਵਿੱਚ ਦਰਦ ਰਹਿੰਦਾ ਹੈ, ਇਨਸਾਨ ਡਾਇਰੀਆ ਤੋਂ ਗ੍ਰਸਤ ਹੋ ਜਾਂਦਾ ਹੈ। ਪਿੱਤਜ ਗ੍ਰਹਿਣੀ: ਸਰੀਰ ਦੇ ਵਿੱਚ ਪਿੱਤ ਦੀ ਅਧਿਕਤਾ ਹੋਣ ਨਾਲ ਇਨਸਾਨ ਪਿੱਤਜ ਗ੍ਰਹਿਣੀ ਤੋਂ ਗ੍ਰਸਤ ਹੋ ਜਾਂਦਾ ਹੈ। ਇਨਸਾਨ ਦੇ ਗਲੇ ਦੇ ਵਿੱਚ ਜਲਣ ਹੁੰਦੀ ਹੈ, ਇਨਸਾਨ ਦੇ ਸਟੂਲ ਦੇ ਵਿੱਚੋਂ ਇੱਕ ਤੇਜ਼ ਸਮੈਲ ਆਉਂਦੀ ਹੈ, ਇਨਸਾਨ ਨੂੰ ਸਰੀਰ ਦੇ ਵਿੱਚ ਜਲਣ ਮਹਿਸੂਸ ਹੁੰਦੀ ਹੈ, ਇਨਸਾਨ ਨੂੰ ਬਹੁਤ ਤੇਜ਼ ਪਿਆਸ ਲੱਗਦੀ ਹੈ, ਇਨਸਾਨ ਦਾ ਕੁਝ ਵੀ ਖਾਣ ਨੂੰ ਦਿਲ ਨਹੀਂ ਕਰਦਾ। ਕਫਜ ਗ੍ਰਹਿਣੀ: ਸਰੀਰ ਦੇ ਵਿੱਚ ਕਫ ਦੋਸ਼ ਦੀ ਵ੍ਰਿੱਧੀ ਹੋਣ ਨਾਲ ਇਨਸਾਨ ਕਫਜ ਗ੍ਰਹਿਣੀ ਤੋਂ ਗ੍ਰਸਤ ਹੋ ਜਾਂਦਾ ਹੈ। Sign and symptoms: nausea, vomiting, anorexia, ਮੂੰਹ ਦੇ ਵਿੱਚ ਮਿੱਠਾ ਸਵਾਦ ਆਉਂਦਾ ਹੈ, ਇਨਸਾਨ ਨੂੰ ਖੰਘ ਹੋ ਜਾਂਦੀ ਹੈ, ਜ਼ੁਕਾਮ ਹੋ ਜਾਂਦਾ ਹੈ, ਹਰ ਸਮੇਂ ਇਨਸਾਨ ਦਾ ਨੱਕ ਵਗਦਾ ਰਹਿੰਦਾ ਹੈ, ਨੰਬਨੈਸ, ਪੇਟ ਦੇ ਵਿੱਚ ਭਾਰੀਪਣ ਮਹਿਸੂਸ ਹੁੰਦਾ ਹੈ। ਸਨੀਪਾਤਜ ਗ੍ਰਹਿਣੀ: ਇਸ ਗ੍ਰਹਿਣੀ ਤੋਂ ਗ੍ਰਸਤ ਇਨਸਾਨ ਦੇ ਵਿੱਚ ਵਾਤਜ, ਪਿੱਤਜ ਅਤੇ ਕਫਜ ਤਿੰਨੇ ਦੋਸ਼ਾਂ ਦੇ ਮਿਸ਼ਰਿਤ ਸਾਈਨ ਐਂਡ ਸਿੰਪਟਮ ਦੇਖਣ ਨੂੰ ਮਿਲਦੇ ਹਨ। ਆਮਜ ਗ੍ਰਹਿਣੀ: ਇਨਸਾਨ ਦਾ ਖਾਣਾ ਪੂਰੀ ਤਰ੍ਹਾਂ ਨਹੀਂ ਪਚ ਪਾਉਂਦਾ, ਡਾਈਜੈਸਟਿਵ ਸਿਸਟਮ ਪ੍ਰੋਪਰ ਕੰਮ ਨਹੀਂ ਕਰ ਪਾਉਂਦਾ। ਸਾਈਨ ਐਂਡ ਸਿੰਪਟਮ: ਕਨਸਟੀਪੇਸ਼ਨ, ਪੇਟ ਦੇ ਵਿੱਚ ਦਰਦ ਹੁੰਦਾ ਹੈ, ਸਰੀਰ ਦੇ ਵਿੱਚ ਜਲਣ ਮਹਿਸੂਸ ਹੁੰਦੀ ਹੈ, ਐਨੋਰੈਕਸੀਆ, ਸਰੀਰ ਦੇ ਵਿੱਚ ਭਾਰੀਪਣ ਮਹਿਸੂਸ ਹੁੰਦਾ ਹੈ। IBS triggers, ਉਹ ਸਾਰੀਆਂ ਚੀਜ਼ਾਂ ਜਿਨ੍ਹਾਂ ਦੀ ਵਰਤੋਂ ਕਰਨ ਨਾਲ ਇਨਸਾਨ ਦੀ IBS ਦੀ ਪ੍ਰੋਬਲਮ ਹੋਰ ਜ਼ਿਆਦਾ ਵੱਧ ਜਾਂਦੀ ਹੈ, ਉਹਨਾਂ ਨੂੰ IBS triggers ਆਖਿਆ ਜਾਂਦਾ ਹੈ। ਇਸ ਦੇ ਵਿੱਚ ਮੁੱਖ ਤੌਰ ਤੇ ਹਨ ਡਾਇਰੀ ਪ੍ਰੋਡਕਟਸ, ਜਿਸ ਤਰ੍ਹਾਂ ਚੀਜ਼, ਮਿਲਕ, ਗਲੂਟਨ ਵਾਲੀਆਂ ਪ੍ਰੋਡਕਟਸ ਜਿਹਦੇ ਵਿੱਚ ਕਣਕ ਜਾਂ ਹਰ ਉਹ ਸਮਾਨ ਜਿਹਦੇ ਵਿੱਚ ਗਲੂਟਨ ਦੀ ਵਰਤੋਂ ਹੁੰਦੀ ਹੈ, stress, lab investigations, CBC, colonoscopy, stool test, management and treatment. Routine ਭੋਜਨ ਦੇ ਵਿੱਚ ਬਦਲਾਵ ਬਹੁਤ ਜ਼ਿਆਦਾ ਜ਼ਰੂਰੀ ਹੈ। ਰੋਜ਼ਾਨਾ ਦੀ ਖੁਰਾਕ ਦੇ ਵਿੱਚ ਫਾਈਬਰ ਦੀ ਵਰਤੋਂ ਕੀਤੀ ਜਾਵੇ। ਡਾਇਰੀ ਪ੍ਰੋਡਕਟਸ ਜਿਵੇਂ ਕਿ ਪਨੀਰ, ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਦੀ ਘੱਟ ਵਰਤੋਂ ਕੀਤੀ ਜਾਵੇ। ਡਾਇਰੀ ਪ੍ਰੋਡਕਟਸ ਨੂੰ ਰੋਕਣ ਤੋਂ ਬਾਅਦ ਕੈਲਸ਼ੀਅਮ ਦੀ ਪੂਰਤੀ ਕਰਨ ਲਈ ਪਾਲਕ ਜਾਂ ਬਰੋਕਲੀ ਆਦਿ ਸਬਜ਼ੀਆਂ ਦੀ ਵਰਤੋਂ ਕੀਤੀ ਜਾਵੇ। ਜਿਹੜਾ ਭੋਜਨ ਕਰਨ ਤੋਂ ਬਾਅਦ ਇਨਸਾਨ ਦੇ ਪੇਟ ਦੇ ਵਿੱਚ ਗੈਸ ਬਣਦੀ ਹੈ, ਉਹਨਾਂ ਭੋਜਨਾਂ ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ। ਮੁੱਖ ਰੂਪ ਦੇ ਵਿੱਚ ਜਿਹੜੇ ਭੋਜਨ ਗੈਸ ਬਣਾਉਂਦੇ ਹਨ, ਉਹਨਾਂ ਦੇ ਵਿੱਚ ਗੋਭੀ, chewing gum, carbonated water, cold drinks, coffee, ਇਹਨਾਂ ਗੈਸ ਬਣਾਉਣ ਵਾਲੀਆਂ ਚੀਜ਼ਾਂ ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ। ਗਲੂਟਨ ਰਿਚ ਡਾਈਟ ਦੀ ਵਰਤੋਂ ਕਰਨ ਤੋਂ ਪਰਹੇਜ਼ ਕੀਤਾ ਜਾਵੇ। ਬੇਸ਼ੱਕ ਦੀ ਇਨਸਾਨ ਸਿਲੀਅਕ ਬਿਮਾਰੀ ਤੋਂ ਗ੍ਰਸਤ ਨਹੀਂ ਹੈ, ਫਿਰ ਵੀ IBS ਤੋਂ ਗ੍ਰਸਤ ਹਰ ਇਨਸਾਨ ਨੂੰ ਗਲੂਟਨ ਰਿਚ ਡਾਈਟ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਦਿਨ ਦੇ ਵਿੱਚ ਘੱਟੋ ਘੱਟ 8 ਗਲਾਸ ਪਾਣੀ ਪੀਤਾ ਜਾਵੇ। ਹਰ ਰੋਜ਼ ਐਕਸਰਸਾਈਜ਼ ਕੀਤੀ ਜਾਵੇ, ਯੋਗਾ, ਮੈਡੀਟੇਸ਼ਨ, ਰਾਤ ਨੂੰ ਪ੍ਰੋਪਰ ਨੀਂਦ ਲਈ ਜਾਵੇ। Complications of IBS: skin disease, anemia, oedema. Anemia ਦੇ ਵਿੱਚ ਇਨਸਾਨ ਦੇ ਸਰੀਰ ਦੇ ਵਿੱਚ ਖੂਨ ਦੀ ਮਾਤਰਾ ਘਟ ਜਾਂਦੀ ਹੈ ਅਤੇ ਅਡੀਮਾ ਦੇ ਵਿੱਚ ਇਨਸਾਨ ਦੇ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਸੋਜਿਸ਼ ਵਾਂਗੂ ਮਹਿਸੂਸ ਹੁੰਦਾ ਹੈ। ਇਨਸਾਨ ਬਵਾਸੀਰ ਦੀ ਬਿਮਾਰੀ ਤੋਂ ਗ੍ਰਸਤ ਹੋ ਜਾਂਦਾ ਹੈ। ਆਯੁਰਵੈਦਿਕ ਟ੍ਰੀਟਮੈਂਟ ਆਫ IBS: ਅਭਿਅੰਗ, ਸ਼ਿਰੋਧਾਰਾ, ਪਿੱਚੂਧਾਰਨ, ਵਿਰੇਚਨ, ਪੰਚਕਰਮਾ, ਡਾਈਟ, ਸ਼ਾਕਾਹਾਰੀ ਭੋਜਨ ਦਾ ਗ੍ਰਹਿਣ ਕੀਤਾ ਜਾਵੇ, ਹਲਕਾ ਭੋਜਨ ਗ੍ਰਹਿਣ ਕੀਤਾ ਜਾਵੇ। ਕਿਹਨਾਂ ਖਾਣਿਆਂ ਤੋਂ ਪਰਹੇਜ਼ ਕੀਤਾ ਜਾਵੇ? ਇਹਨਾਂ ਖਾਣਿਆਂ ਤੋਂ ਪਰਹੇਜ਼ ਕੀਤਾ ਜਾਵੇ, ਜਿਵੇਂ ਕਿ ਤਲਿਆ ਹੋਇਆ ਭੋਜਨ, ਮਸਾਲੇਦਾਰ ਭੋਜਨ, ਫਾਸਟ ਫੂਡ, ਆਲੂ, ਗੋਭੀ, ਪੈਕਡ ਫੂਡ, ਸਿਰਕਾ। ਜਿਹੜੇ ਭੋਜਨ ਦੇ ਵਿੱਚ ਸਿਰਕੇ ਦੀ ਵਰਤੋਂ ਕੀਤੀ ਜਾਂਦੀ ਹੈ, ਉਹਦਾ ਪੂਰੀ ਤਰ੍ਹਾਂ ਯੂਜ਼ ਬੰਦ ਕਰ ਦਿੱਤਾ ਜਾਵੇ। Deep fried food, semi cooked food, packed material. When to meet a doctor if anyone is suffering from IBS? ਜੇਕਰ ਕੋਈ ਇਨਸਾਨ IBS ਦੀ ਪ੍ਰੋਬਲਮ ਤੋਂ ਗ੍ਰਸਤ ਹੈ ਤਾਂ ਕਿਸ ਸਮੇਂ ਇੱਕ ਚਿਕਿਤਸਕ ਨੂੰ ਮਿਲਣਾ ਅਤੀ ਜ਼ਰੂਰੀ ਹੋ ਜਾਂਦਾ ਹੈ? ਜੇਕਰ ਇਨਸਾਨ ਦਾ ਭਾਰ ਘਟਣ ਲੱਗ ਜਾਂਦਾ ਹੈ, ਲੂਜ਼ ਮੋਸ਼ਨਸ, ਰੈਕਟਲ ਬਲੀਡਿੰਗ, ਇਨਸਾਨ ਅਨੀਮੀਆ ਦੀ ਬਿਮਾਰੀ ਤੋਂ ਗ੍ਰਸਤ ਹੋ ਜਾਂਦਾ ਹੈ, ਇਨਸਾਨ ਦੇ ਸਰੀਰ ਦੇ ਵਿੱਚ ਖੂਨ ਦੀ ਮਾਤਰਾ ਘਟ ਜਾਂਦੀ ਹੈ, ਬਹੁਤ ਜ਼ਿਆਦਾ ਉਲਟੀਆਂ ਆਉਂਦੀਆਂ ਹਨ, ਪੇਟ ਦੇ ਵਿੱਚ ਦਰਦ ਹੁੰਦਾ ਹੈ ਜੋ ਕਿ ਗੈਸ ਦੇ ਪਾਸ ਹੋਣ ਤੋਂ ਬਾਅਦ ਵੀ ਨਹੀਂ ਹਟਦਾ। ਜੇਕਰ ਇਹਨਾਂ ਦੇ ਵਿੱਚੋਂ ਕੋਈ ਵੀ ਲੱਛਣ ਇਨਸਾਨ ਨੂੰ ਦੇਖਣ ਨੂੰ ਮਿਲਦਾ ਹੈ ਤਾਂ ਤੁਰੰਤ ਹੀ ਡਾਕਟਰ ਨੂੰ ਮਿਲਿਆ ਜਾਵੇ।
Ayurvedic treatment of IBS: ਲੰਘਨ, ਦੀਪਨ, ਸਨੇਹਨ, ਸ਼ੋਧਨ ਚਿਕਿਤਸਾ, ਬਸਤੀ, ਪੰਚਕਰਮਾ, ਨਿਦਾਨ ਪਰਿਵਰਜਨ, ਸੁਪਾਚਯ ਭੋਜਨ, ਆਯੁਰਵੈਦਿਕ ਹਰਬਸ, ਸੌਂਫ, ਤ੍ਰਿਫਲਾ, ਆਮਲਾ, ਐਲੋਵੇਰਾ, ਹਿੰਗ, ਅਜਵਾਇਨ, ਈਸਬਗੋਲ ਹਸਕ, ਸ਼ੁੰਠੀ, ਬਿਲਵ, ਮੁਲੱਠੀ। ਇਹਨਾਂ ਆਯੁਰਵੈਦਿਕ ਹਰਬਸ ਦੀ ਵਰਤੋਂ IBS ਦੇ ਟ੍ਰੀਟਮੈਂਟ ਵਿੱਚ ਕੀਤੀ ਜਾਂਦੀ ਹੈ। ਜੇਕਰ ਇਨਸਾਨ ਆਪਦੀ ਡੇਲੀ ਰੂਟੀਨ ਨੂੰ ਚੇਂਜ ਕਰ ਲੈਂਦਾ ਹੈ, ਤਾਂ ਇਨਸਾਨ IBS ਦੀ ਬਿਮਾਰੀ ਤੇ ਕਾਬੂ ਪਾ ਸਕਦਾ ਹੈ। ਆਯੁਰਵੈਦਿਕ ਦਵਾਈਆਂ ਦੀ ਵਰਤੋਂ ਨਾਲ IBS ਦਾ ਇਲਾਜ ਪੂਰੀ ਤਰ੍ਹਾਂ ਸੰਭਵ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।